ਵਾਹਿਗੁਰੂ ਸਾਹਿਬ ਜੀਓ। ਅਗਣਤ ਸ਼ਾਹ ਆਪਣੀ ਦੇ ਰਾਸ,
ਅਗਣਤ ਸ਼ਾਹ ਆਪਣੀ ਦੇ ਰਾਸ,
ਅਗਣਤ ਸ਼ਾਹ ਆਪਣੀ ਦੇ ਰਾਸ।
ਅਗਣਤ ਸ਼ਾਹ ਆਪਣੀ ਦੇ ਰਾਸ।
ਖਾਤ ਪੀਤ ਵਰਤੈ ਆਨੰਦ ਉਲਾਸ।
ਖਾਤ ਪੀਤ ਵਰਤੈ ਆਨੰਦ ਉਲਾਸ।
ਆਪਣੀ ਅਮਾਨ ਕਛ ਬਹੁਰ ਛਾਹ ਲੇ,
ਆਪਣੀ ਅਮਾਨ ਕਛ ਬਹੁਰ ਛਾਹ ਲੇ।
ਅਗਿਆਨੀ ਮਨ ਰੋਸ ਕਰੇ।
ਅਗਿਆਨੀ ਮਨ ਰੋਸ ਕਰੇ।
ਆਪਣੀ ਪ੍ਰਤੀਤ ਆਪ ਹੀ ਖੋਵੈ,
ਆਪਣੀ ਪਰਤੀਤ ਆਪ ਹੀ ਖੋਵੈ।
ਬਹੁਰ ਉਸ ਕਾ ਵਿਸ਼ਵਾਸ ਨ ਹੋਵੈ।
ਬਹੁਰ ਉਸ ਕਾ ਵਿਸ਼ਵਾਸ ਨਾ ਹੋਵੈ।
ਜਿਸ ਕੀ ਬਸਤ ਤਿਸ ਆਗੈ ਰਾਖੈ,
ਕੀ ਵਸਤ ਤਿਸ ਆਗੈ ਰਾਖੈ।
ਪ੍ਰਭ ਕੀ ਆਗਿਆ ਮਾਨੈ ਮਾਥੈ।
ਕੀ ਆਗਿਆ ਮਾਨੈ ਮਾਥੈ।
ਉਸ ਤੇ ਚੌਗਣ ਕਰੈ ਨਿਹਾਲ।
ਤੇ ਚੌਗੁਣ ਕਰੈ ਨਿਹਾਲ।
ਨਾਨਕ ਸਾਹਿਬ ਸਦਾ ਦਿਆਲ,
ਸਾਹਿਬ ਸਦਾ
ਉਸ ਤੇ ਚੌਗਨ ਕਰੈ ਨਿਹਾਲ।
ਚੌਗੁਣ ਕਰੈ ਨਿਹਾਲ।
ਨਾਨਕ ਸਾਹਿਬ ਸਦਾ ਦਿਆਲ।
ਸਾਹਿਬ ਸਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਪਾਵਨ ਚਰਨਾਂ ਦੇ ਵਿੱਚ ਜੁੜ ਬੈਠੇ ਗੁਰੂ ਪਿਆਰ ਵਾਲੇ ਸਤਸੰਗੀ ਜਨੋ, ਪਾਵਨ ਬਾਣੀ ਸ੍ਰੀ Sukhmanisahib ਪੰਜਵੀਂ ਅਸ਼ਟਪਦੀ ਔਰ ਇਹ ਦੂਸਰਾ ਪਦਾ ਆਪ ਜੀ ਨੇ ਸਰਵਨ ਕੀਤਾ ਹੈ। ਨਾਨਕ ਸਾਹਿਬ ਸਦਾ ਦਿਆਲ। ਹੇ ਨਾਨਕ, ਉਹ ਸਾਹਿਬ ਪਰਮਾਤਮਾ ਸਦਾ ਹੀ ਦਿਆਲੂ ਹੈ, ਉਹ ਸਦਾ ਹੀ ਆਪਣੇ ਜੀਵਾਂ ਤੇ ਦਇਆ ਕਰਦਾ ਹੈ, ਸਦਾ ਹੀ ਆਪਣੇ ਜੀਵਾਂ ਨੂੰ ਦਿੰਦਾ ਹੈ। ਦਿਆਲੂ ਦਾ ਅਰਥ ਹੁੰਦਾ ਦਇਆ ਕਰਕੇ ਦੇਣ ਵਾਲਾ। ਤੋ ਸਦਾ ਹੀ ਦਇਆ ਕਰਕੇ ਸਾਨੂੰ ਦਿੰਦਾ ਹੈ। ਪਰ ਕੀ ਕਾਰਨ ਹੈ ਜੇ ਉਹ ਸਾਹਿਬ ਸਦਾ ਹੀ ਦਇਆ ਕਰਕੇ ਦਿੰਦਾ ਹੈ ਤੇ ਬੰਦਾ ਫਿਰ ਖੁਸ਼ ਕਿਉਂ ਨਹੀਂ ਰੱਬ ਤੋਂ? ਸਵਾਲ ਪੈਦਾ ਹੁੰਦਾ ਨਾ। ਜੇ ਉਹ ਸਾਹਿਬ ਸਦਾ ਹੀ ਦਇਆ ਕਰਦਾ ਹੈ ਤੇ ਦਇਆ ਕਰਕੇ ਉਹ ਸਾਰਿਆਂ ਨੂੰ ਦਿੰਦਾ ਹੈ, ਫਿਰ ਬਹੁਤਾਂਤ ਦੁਨੀਆ ਰੱਬ ਤੋਂ ਖੁਸ਼ ਕਿਉਂ ਨਹੀਂ ਹੈ? ਕਹਿੰਦਾ ਹੁਣ ਤਾਂ ਰੱਬ ਵੀ ਵੈਰੀ ਬਣ ਗਿਆ, ਇੱਦਾਂ ਕਹਿ ਦਿੰਦੇ ਨੇ ਕਈ ਵਾਰ। ਕਾਰਨ ਕੀ ਹੈ? ਬਸ ਉਹ ਕਾਰਨ ਹੈ ਨਾ ਜਿਹੜਾ ਗੁਰਮੁਖੋ, ਉਹ ਸਾਨੂੰ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਇਸ ਪਾਵਨ ਪਦੇ ਦੇ ਅੰਦਰ, ਪੌੜੀ ਦੇ ਅੰਦਰ ਸਮਝਾਇਆ ਹੈ। ਪੌੜੀ ਦੀ ਆਰੰਭਤਾ ਹੈ ਅਗਣਤ ਸ਼ਾਹ ਆਪਣੀ ਦੇਹ ਰਾਸ। ਇੱਕ ਤੈਨੂੰ ਸਾਹ ਨਹੀਂ ਬੋਲਣਾ, ਸਾਹ ਦਾ ਅਰਥ ਬਣ ਦੇਗਾ ਸਵਾਸ, ਇਹ ਹੈ ਸ਼ਾਹ, ਪੈਰ ਚਲਾ ਕੇ ਬਿੰਦੀ ਸ਼ਾਹ। ਸ਼ਾਹ ਦਾ ਅਰਥ ਹੁੰਦਾ ਹੈ ਪਰਮਾਤਮਾ, ਮਾਲਕ, ਵੱਡਾ, ਅਮੀਰ। ਤੋ ਇੱਥੇ ਸ਼ਾਹ ਦਾ ਅਰਥ ਪਰਮਾਤਮਾ ਹੀ ਹੈ। ਅਗਣਤ, ਅਗਣਤ ਹੁੰਦਾ ਬਿਨਾਂ ਗਿਣਤੀ ਤੋਂ। ਆਪਣੀ ਦੇਹ ਰਾਸ, ਰਾਸ ਹੁੰਦਾ ਪੂੰਜੀ। ਉਹ ਵਾਹਿਗੁਰੂ ਪਰਮੇਸ਼ਰ ਆਪਣੇ ਜੀਵਾਂ ਨੂੰ ਬਿਨਾਂ ਗਿਣੇ ਅਗਣਤ ਹੀ ਆਪਣੀ ਪੂੰਜੀ ਵਿੱਚੋਂ ਦਾਤਾਂ ਦਿੰਦਾ ਹੈ। ਆਪਣੀ ਦੇਹ ਰਾਸ, ਉਹ ਅਗਣਤ ਦਾਤਾਂ ਦਿੰਦਾ ਆਪਣੀ ਪੂੰਜੀ ਦੇ ਵਿੱਚੋਂ, ਆਪਣੇ ਭੰਡਾਰਿਆਂ ਦੇ ਵਿੱਚੋਂ ਬਿਨਾਂ ਗਿਣੇ ਹੀ ਜੀਵ ਨੂੰ ਦੇਈ ਜਾਂਦਾ ਗੁਰਮੁਖ। ਇੱਕ ਨਾ ਕਹਾਣੀ ਸਮਝੋ ਪਹਿਲਾਂ, ਫਿਰ ਤੁਹਾਨੂੰ ਇਹ ਸਾਰਾ ਪਤਾ ਪਕੜ ਚ ਆਏਗਾ। ਇਹ ਚ ਕਹਿਣਾ ਕੀ ਚਾਹੁੰਦੇ ਆ ਪਾਤਸ਼ਾਹ। ਇੱਕ ਸੱਜਣ ਨੇ ਕੁਝ ਦਿਨਾਂ ਦੇ ਲਈ ਘਰ ਤੋਂ ਬਾਹਰ ਜਾਣਾ ਸੀ। ਉਹਨੂੰ ਲੱਗਿਆ ਵੀ ਘਰ 'ਚ ਮੈਂ ਇਕੱਲਾ ਤੇ ਜੋ ਕੁਛ ਮੇਰੇ ਕੋਲੇ ਕੀਮਤੀ ਹੈ ਕਿਉਂ ਨਾ ਮੈਂ ਆਪਣੇ ਕਿਸੇ ਮਿੱਤਰ ਨੂੰ ਦੇ ਜਾਵਾਂ, ਘਰ ਸੁੰਨਾ ਦੇਖ ਕੇ ਕੋਈ ਚੋਰੀ ਨਾ ਕਰ ਲਏ। ਉਹਨੇ ਆਪਣੀ ਕੁਝ ਕੀਮਤੀ ਵਸਤੂਆਂ ਜਾਣ ਵੇਲੇ ਆਪਣੇ ਮਿੱਤਰ ਨੂੰ ਦੇ ਦਿੱਤੀਆਂ। ਕਹਿੰਦਾ ਵੀ ਪਿਆਰਿਆ, 15-20 ਦਿਨ ਲੱਗ ਜਾਣੇ ਨੇ ਮੈਨੂੰ, ਤੇ ਆਹ ਮੇਰੀ ਅਮਾਨਤ ਹੈ, ਤੂੰ ਇਹਨੂੰ ਸੰਭਾਲ ਕੇ ਰੱਖ ਲੈ, ਮੈਂ ਤੈਨੂੰ ਸੰਭਾਲਣ ਵਾਸਤੇ ਦੇ ਕੇ ਚੱਲਿਆ, ਇਹਦੀ ਸਾਂਭ ਸੰਭਾਲ ਕਰੀਂ, ਮੇਰੀ ਜ਼ਿੰਦਗੀ ਦੀ ਪੂੰਜੀ ਇਹੀ ਹੈ, ਜਦੋਂ ਆਵਾਂਗਾ ਤੇ ਮੈਂ ਤੇਰੇ ਕੋਲੋਂ ਲੈ ਲਵਾਂਗਾ। ਹੁਣ ਗੁਰਮੁਖੋ ਉਹ ਇੰਨੀ ਗੱਲ ਕਹਿ ਕੇ ਤੇ ਪਕੜਾ ਕੇ ਆਪਣੇ ਮਿੱਤਰ ਨੂੰ ਚਲਾ ਗਿਆ ਯਾਤਰਾ ਦੇ ਉੱਪਰ। ਪਿੱਛੋਂ ਜਿਹਦੇ ਕੋਲੇ ਪੂੰਜੀ ਰੱਖ ਕੇ ਗਿਆ ਸੀ ਉਹਨੇ ਖੋਲ੍ਹ ਕੇ ਦੇਖ ਲਈ ਵੀ ਹੈ ਕੀ ਹੈ, ਲੱਗਿਆ ਵੀ ਸੱਚਮੁੱਚ ਕੀਮਤੀ ਚੀਜ਼ਾਂ ਨੇ।
ਅਜੇ ਤਾਂ ਉਹਨੇ 15-20 ਦਿਨ ਕਿਹਾ ਤੇ 15-20 ਦਿਨ ਮੇਰੇ ਕੋਲੇ ਨੇ, ਕਿਉਂ ਨਾ ਮੈਂ 10-15 ਦਿਨ ਵਰਤ ਕੇ ਕੁਛ ਫਾਇਦਾ ਲੈ ਲਵਾਂ, ਇਹਨੂੰ ਵਰਤ ਕੇ ਦੇਖ ਲਵਾਂ, ਜਦੋਂ ਆਏਗਾ ਉਦੋਂ ਵਾਪਸ ਕਰ ਦਿਆਂਗੇ। ਹੁਣ ਗੁਰਮੁਖੋ ਉਹਨੇ ਉਹਦੀਆਂ ਚੀਜ਼ਾਂ ਵਰਤਣੀਆਂ ਸ਼ੁਰੂ ਕਰ ਦਿੱਤੀਆਂ। ਜਦੋਂ 15-20 ਦਿਨਾਂ ਤੋਂ ਬਾਅਦ ਉਹ ਵਾਪਸ ਯਾਤਰਾ ਤੋਂ ਆਇਆ ਤੇ ਉਹਦੇ ਘਰ ਦਾ ਬੂਹਾ ਖੜਕਾਇਆ। ਬੂਹਾ ਖੜਕਾ ਕਹਿਣ ਲੱਗਾ ਵੀ ਮੈਂ ਵਾਪਸ ਆ ਗਿਆ ਤੇ ਹੁਣ ਜਿਹੜੀਆਂ ਵਸਤੂਆਂ ਤੈਨੂੰ ਮੈਂ ਦੇ ਕੇ ਗਿਆ ਸੀ ਮੇਰੀਆਂ ਵਾਪਸ ਕਰ। ਹੁਣ 15-20 ਦਿਨ ਉਹਦੀਆਂ ਵਸਤੂਆਂ ਵਰਤਣ ਤੋਂ ਬਾਅਦ ਉਹਨੂੰ ਉਹ ਵਰਤਣ ਦੀ ਆਦਤ ਪੈ ਚੁੱਕੀ ਸੀ। ਹੁਣ ਉਹਨੂੰ ਦੇਣੀਆਂ ਹੀ ਬੜੀਆਂ ਔਖੀਆਂ ਹੋ ਗਈਆਂ। ਹੁਣ ਇੰਜ ਲੱਗਦਾ ਵੀ ਇਹਨਾਂ ਬਿਨਾਂ ਮੇਰਾ ਕੰਮ ਨਹੀਂ ਚੱਲਣਾ। ਕੱਲ੍ਹ ਨੂੰ ਆ ਜੀ, ਅਜੇ ਘਰ ਵਾਲੀ ਬਾਹਰ ਗਈ ਹੋਈ ਹੈ। ਅੱਛਾ, 2 ਦਿਨ ਫਿਰ ਬਾਅਦ ਗਿਆ, ਫੇਰ ਬਹਾਨਾ, ਫੇਰ ਬਹਾਨਾ। ਇੱਦਾਂ ਕਰਕੇ ਭਾਵ ਕਿ ਹੌਲੀ ਹੌਲੀ ਕਿਸੇ ਦੀ ਅਮਾਨਤ ਨੂੰ ਵਰਤਣ ਲੱਗ ਪਿਆ, ਉਹਦੇ ਵਿੱਚੋਂ ਸੁੱਖ ਮਿਲਣ ਲੱਗ ਪਿਆ। ਹੁਣ ਉਹਨੂੰ ਦੇਣਾ ਔਖਾ ਹੋ ਰਿਹਾ, ਵਾਪਸ ਕਰਨਾ। ਇੱਕ ਦਿਨ ਉਹਨੇ 4 ਬੰਦੇ ਇਕੱਠੇ ਕੀਤੇ ਵੀ ਮੈਂ ਇਹਨੂੰ ਚੀਜ਼ ਦੇ ਕੇ ਗਿਆ ਸੀ ਤੇ ਇਹ ਮੈਨੂੰ ਵਾਪਸ ਨਹੀਂ ਦਿੰਦਾ ਪਿਆ। ਚਾਰਾਂ ਬੰਦਿਆਂ ਨੇ ਹਾਮੀ ਭਰੀ, ਚੀਜ਼ਾਂ ਤੇ ਵਾਪਸ ਕਰਨੀਆਂ ਪਈਆਂ, ਪਰ ਹੁਣ ਉਹਦੀਆਂ ਹੀ ਚੀਜ਼ਾਂ ਉਹਨੂੰ ਹੀ ਵਾਪਸ ਕਰਨ ਤੋਂ ਬਾਅਦ ਦੁਖੀ ਹੋ ਰਿਹਾ ਵੀ ਹਾਏ ਕਿਉਂ ਮੰਗ ਲਈਆਂ। ਇਹ ਕਹਾਣੀ ਸਾਡੀ ਸਾਰਿਆਂ ਦੀ ਹੈ ਤੇ ਇਹ ਕਹਾਣੀ ਹੈ, ਕੋਈ ਕਹਾਣੀ ਨਹੀਂ ਹੈ, ਇਹ ਇਸ ਪਾਵਨ ਪਦੇ ਦੇ ਅਰਥ ਨੇ ਗੁਰਮੁਖੋ। ਇਹ ਕਹਿ ਲਓ ਵੀ ਇਹ ਪਦੇ ਦੇ ਅਰਥ ਨੇ ਸਾਰੇ। ਆਓ ਹੁਣ ਆਪਾਂ ਵਿਚਾਰਦੇ ਹਾਂ, ਤੁਹਾਨੂੰ ਲੱਗੇਗਾ ਵੀ ਇਹ ਸੱਚੀ ਹੈ, ਇਹ ਅਰਥ ਹੀ ਸਨ ਬਾਣੀ ਦੇ। ਅਗਣਤ ਸ਼ਾਹ ਆਪਣੀ ਦੇ ਰਾਸ, ਉਹ ਸ਼ਾਹ ਆਪਣੀਆਂ ਅਣਗਿਣਤ ਬਿਨਾਂ ਗਿਣੇ ਅਨੇਕਾਂ ਹੀ ਦਾਤਾਂ ਜਿਹੜੀਆਂ ਹੈ ਇਸ ਮਨੁੱਖ ਨੂੰ ਦਿੰਦਾ ਹੈ। ਖਾਤ ਪੀਤ ਵਰਤੈ ਆਨੰਦ ਉਲਾਸ, ਇਹ ਉਸ ਦਿੱਤੀਆਂ ਹੋਈਆਂ ਰੱਬ ਦੀਆਂ ਦਾਤਾਂ ਨੂੰ ਖਾਂਦਾ, ਪੀਂਦਾ, ਵਰਤਦਾ, ਆਨੰਦ ਉਲਾਸ ਤੇ ਮੌਜਾਂ ਦੀ ਜ਼ਿੰਦਗੀ ਮਾਣਦਾ। ਆਪਣੀ ਅਮਾਨ ਕਛ ਬਹੁਰ ਸ਼ਾਹ ਲੇ, ਇੱਥੇ ਵੀ ਸ਼ਾਹ ਹੀ ਬੋਲਣਾ, ਸਾਹ ਨਹੀਂ ਬੋਲਣਾ। ਆਪਣੀ ਅਮਾਨ, ਆਪਣੀ ਅਮਾਨਤ ਨੂੰ ਵਾਹਿਗੁਰੂ ਪਰਮੇਸ਼ਰ ਕਛ ਬਹੁਰ ਸ਼ਾਹ ਲੇ, ਬਹੁਰ ਹੁੰਦਾ ਦੁਬਾਰਾ ਮੁੜ ਕੇ ਜੇ ਆਪਣੇ ਕੋਲੇ ਵਾਪਸ ਮੰਗ ਲਵੇ।
ਉਹ ਸ਼ਾਹ ਪਰਮਾਤਮਾ ਦਾਤਾਂ ਦਿੰਦਾ, ਇਹ ਉਹਦੀਆਂ ਦਾਤਾਂ ਨੂੰ ਮਨੁੱਖ ਵਰਤਦਾ। ਤੇ ਜੇ ਉਹ ਪਰਮਾਤਮਾ ਆਪਣੀਆਂ ਦਿੱਤੀਆਂ ਹੋਈਆਂ ਦਾਤਾਂ ਹੀ ਇਸ ਬੰਦੇ ਕੋਲੋਂ ਦੁਬਾਰਾ, ਬਹੁਰ ਕੀ ਹੁੰਦਾ, ਦੁਬਾਰਾ ਮੁੜ ਕੇ, ਮੁੜ ਕੇ ਦੁਬਾਰਾ ਮੰਗ ਲਵੇ ਵੀ ਲਿਆ ਭਾਈ, ਦਿੱਤੀਆਂ ਸੀ ਵਸਤੂਆਂ ਵਾਪਸ ਦੇ ਮੇਰੀਆਂ। ਆਪਣੀ ਅਮਾਨ ਕਛ ਬਹੁਰ ਸ਼ਾਹ ਲੇ, ਅਗਿਆਨੀ ਮਨ ਰੋਸ ਕਰੇ। ਅਗਿਆਨੀ ਬੰਦੇ ਦਾ ਮਨ ਰੋਸ ਵਿੱਚ ਆ ਜਾਂਦਾ ਵੀ ਹੁਣ ਮੈਥੋਂ ਕਿਉਂ ਲੈ ਰਿਹਾ, ਮੈਥੋਂ ਕਿਉਂ ਲੈ ਰਿਹਾ। ਆਪਣੀ ਪ੍ਰਤੀਤ ਆਪ ਹੀ ਖੋਵੈ। ਤੇ ਜਿਹਨੇ ਗੁਰਮੁਖੋ ਧੱਕੇ ਨਾਲ ਵਾਪਸ ਕਰਵਾਈਆਂ ਨਾ ਆਪਣੀਆਂ ਚੀਜ਼ਾਂ, ਉਹ ਕਹਿੰਦਾ ਹੁਣ ਤੇਰੀ ਆਪਣਾ ਵਿਸ਼ਵਾਸ ਤੂੰ ਗਵਾ ਲਿਆ, ਇਸ ਤੋਂ ਬਾਅਦ ਤੈਨੂੰ ਕੁਛ ਨਹੀਂ ਦੇ ਕੇ ਜਾਣਾ, ਐਦੂੰ ਬਾਅਦ ਤੈਨੂੰ ਕੁਛ ਨਹੀਂ ਦੇ ਕੇ ਜਾਣਾ, ਤੂੰ ਆਪਣਾ ਵਿਸ਼ਵਾਸ ਗਵਾ ਬੈਠਾ, ਆਪਣੀ ਪ੍ਰਤੀਤ ਆਪ ਹੀ ਖੋਵੈ। ਆਪਣਾ ਵਿਸ਼ਵਾਸ ਪਰਮਾਤਮਾ ਤੋਂ ਆਪ ਹੀ ਇਹ ਖੋਹ ਲੈਂਦਾ, ਗਵਾ ਲੈਂਦਾ। ਕਿਉਂ? ਕਿਉਂਕਿ ਦਿੱਤੀਆਂ ਰੱਬ ਦੀ ਅਮਾਨਤ ਨੂੰ ਵਾਪਸ ਕਰਨ ਵੇਲੇ ਔਖਾ ਬਹੁਤ ਹੁੰਦਾ ਹੈ। ਰੱਬ ਕਹਿੰਦਾ ਕਮਾਲ ਹੋ ਗਈ, ਤੇਰਾ ਤੇ ਮੰਗਦਾ ਹੀ ਕੁਛ ਨਹੀਂ ਮੈਂ, ਜੋ ਤੈਨੂੰ ਦਿੱਤਾ ਉਹੀ ਤੇ ਮੰਗ ਰਿਹਾ, ਤੂੰ ਮੇਰਾ ਵੀ ਨਹੀਂ ਮੈਨੂੰ ਦੇ ਰਿਹਾ, ਆਪਣਾ ਕੀ ਦੇਵੇਂਗਾ? ਸੱਚ ਹੈ ਗੁਰਮੁਖੋ। ਆਪਾਂ ਜਿੰਨੇ ਬੈਠੇ ਹਾਂ ਨਜ਼ਰ ਮਾਰੋ, ਜਦੋਂ ਅਸੀਂ ਧਰਤੀ ਤੇ ਆਏ ਸਾਡੇ ਕੋਲੇ ਸੀ ਕੀ? ਜਿੰਨੇ ਆਪਾਂ ਬੈਠੇ ਹਾਂ, ਛੱਡੋ ਬਾਹਰ ਦੀਆਂ ਗੱਲਾਂ, ਕੀ ਸੀ? ਤਨ ਦੇ ਉੱਤੇ ਕੱਪੜਾ ਵੀ ਨਹੀਂ ਸੀ, ਨਹੀਂ ਸੀ ਨਾ? ਪਾਤਸ਼ਾਹ ਕਹਿੰਦੇ ਤਨ ਦੇ ਉੱਤੇ ਤੇਰੇ ਕੱਪੜਾ ਵੀ ਨਹੀਂ ਸੀ ਜਦੋਂ ਤੂੰ ਸੰਸਾਰ ਤੇ ਆਇਆ, ਫਿਰ ਤੂੰ ਕਿਵੇਂ ਕਹਿ ਸਕਦਾ ਵੀ ਮੇਰਾ ਕੁਛ ਗਵਾਚ ਗਿਆ ਇੱਥੇ? ਕੁਛ ਵੀ ਨਹੀਂ ਗਵਾਚਿਆ ਕਿਸੇ ਦਾ। ਤੂੰ ਕਿਵੇਂ ਕਹਿ ਸਕਦਾ ਵੀ ਮੈਨੂੰ ਤੇਰੀ ਲੱਖਾਂ ਦਾ ਘਾਟਾ ਪੈ ਗਿਆ? ਲੱਖਾਂ ਦਾ ਘਾਟਾ ਤਾਂ ਪੈਂਦਾ ਜੇ ਤੂੰ ਲੱਖਾਂ ਲੈ ਕੇ ਆਇਆ ਹੁੰਦਾ ਨਾਲ, ਫੇਰ ਕਹਿੰਦਾ ਵੀ ਜੀ ਵੇਖੋ ਇੰਨੇ ਲੈ ਕੇ ਆਏ ਸੀ, ਪੱਲੇ ਤਾਂ ਕੁਛ ਨਹੀਂ ਰਿਹਾ। ਆਇਆ ਤੇ ਇਕੱਲਾ ਸਰੀਰ ਲੈ ਕੇ ਸੀ। ਜੋ ਕੁਛ ਤੈਨੂੰ ਮਿਲਿਆ ਇਹ ਪਰਮਾਤਮਾ ਦੀ ਅਮਾਨਤ ਹੈ। ਜੋ ਕੁਛ ਵੀ ਹੈ, ਧਨ ਹੈ, ਦੌਲਤ ਹੈ, ਵਡਿਆਈ ਹੈ, ਸ਼ੋਭਾ ਹੈ, ਅਹੁਦਾ ਹੈ, ਧੀਆਂ ਨੇ, ਪੁੱਤਰ ਨੇ, ਔਲਾਦ ਹੈ, ਰਿਸ਼ਤੇਦਾਰੀਆਂ ਨੇ, ਸਭ ਕੁਛ ਪਰਮਾਤਮਾ ਦੀ ਅਮਾਨਤ ਹੈ। ਤੂੰ ਕੁਛ ਵੀ ਨਹੀਂ ਲੈ ਕੇ ਆਇਆ ਸੀ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਕਹਿੰਦੇ ਨੇ ਨਾ, ਜੋ ਤਨ ਉਪਜਿਓ ਸੰਗ ਹੀ ਸੋ ਭੀ ਸੰਗ ਨਾ ਹੋਆ। ਜੋ ਤੇਰੇ ਤਨ ਦੇ ਨਾਲ ਆ ਤੇਰਾ ਸਰੀਰ ਨਾ ਤੂੰ ਨਾਲ ਲੈ ਕੇ ਆਇਆ, ਪਰ ਚੇਤਾ ਰੱਖੀ ਜਾਣ ਲੱਗਿਆਂ ਇਹ ਵੀ ਨਾਲ ਨਹੀਂ ਜਾਣਾ।
ਸੋ ਭੀ ਸੰਗ ਨਾ ਹੋਆ। ਕੁਛ ਵੀ ਗੁਰਮੁਖੋ ਅਸੀਂ ਲੈ ਕੇ ਨਹੀਂ ਆਏ। ਪਤਾ ਨਹੀਂ ਕਿਉਂ ਮਨੁੱਖ ਇਹ ਕਹਿੰਦਾ ਵੀ ਹਾਏ ਆਹ ਗਵਾ ਲਿਆ, ਆਹ ਗਵਾ ਲਿਆ। ਬੰਦਿਆਂ ਤੂੰ ਕੁਛ ਨਹੀਂ ਗਵਾਇਆ। ਜੇ ਸੱਚਮੁੱਚ ਦਿਮਾਗ ਨਾ ਆ ਬੁੱਧੀ ਸਵੀਕਾਰ ਕਰ ਲਵੇ ਤਾਂ ਗੁਰਮੁਖੋ, ਤੇ ਜਿਹਨੇ ਗੁਰਮੁਖੋ ਇਸ ਚੀਜ਼ ਨੂੰ ਸਵੀਕਾਰ ਕਰ ਲਿਆ, ਇਸ ਚੀਜ਼ ਨੂੰ ਸਵੀਕਾਰ ਕਰ ਲਿਆ, ਸੱਚ ਹੈ ਉਸੇ ਨੂੰ ਸਬਰ, ਉਸੇ ਨੂੰ ਸ਼ੁਕਰਾਨਾ ਆਉਂਦਾ ਹੈ। ਜ਼ਿੰਦਗੀ 'ਚ ਸਬਰ ਤੇ ਸ਼ੁਕਰਾਨਾ ਆਉਂਦਾ ਹੀ ਉਸ ਮਨੁੱਖ ਨੂੰ ਹੈ ਜਿਹੜਾ ਇਹ ਸਮਝ ਲੈਂਦਾ ਵੀ ਜਦੋਂ ਆਏ ਸੀ ਕੁਛ ਨਹੀਂ ਸੀ ਲੈ ਕੇ ਆਏ, ਜੋ ਕੁਛ ਮਿਲਿਆ ਇੱਥੋਂ ਹੀ ਤੇ ਮਿਲਿਆ ਤੇ ਇੱਥੇ ਹੀ ਚਲਾ ਗਿਆ। ਪਰਮਾਤਮਾ ਨੇ ਦਿੱਤਾ ਸੀ, ਪਰਮਾਤਮਾ ਨੇ ਲੈ ਲਿਆ, ਉਹਦੀ ਅਮਾਨਤ ਸੀ। ਜਿਸ ਵੇਲੇ ਦੋ ਪੁੱਤਰ ਸ਼ਹੀਦ ਹੋ ਗਏ ਨਾ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ, ਦੋ ਪੁੱਤਰ ਸ਼ਹੀਦ ਹੋ ਗਏ, ਤੇ ਇੱਦਾਂ ਸਿੱਖਾਂ ਨੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਚਿਹਰੇ ਵੱਲ ਵੇਖਿਆ। ਜਦੋਂ ਬਾਬਾ ਜੁਝਾਰ ਸਿੰਘ ਧਰਤੀ ਤੇ ਡਿੱਗੇ ਨਾ ਇੱਦਾਂ, ਤੇ ਇਤਿਹਾਸਕਾਰ ਕਹਿੰਦੇ ਨੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਰਸਨਾ ਦੇ ਵਿੱਚੋਂ ਇੱਕੋ ਹੀ ਬਚਨ ਨਿਕਲਿਆ, ਪਰਾਈ ਅਮਾਨ ਕਿਉਂ ਰੱਖੀਐ, ਦਿੱਤੀ ਹੀ ਸੁੱਖ ਹੋਈ। ਆ ਨਿਕਲਿਆ ਸੀ। ਇਹ ਤਾਂ ਅਮਾਨਤ ਸੀ ਪਰਮਾਤਮਾ ਦੀ, ਉਹਨੂੰ ਦੇ ਦਿੱਤੀ ਹੈ, ਜਿਸ ਦੀ ਸੀ ਉਹਦੇ ਕੋਲੇ ਪਹੁੰਚ ਗਈ ਹੈ, ਜਿਸ ਦੀ ਦਿੱਤੀ ਦਾਤ ਸੀ ਉਸ ਦੇ ਕੋਲੇ ਵਾਪਸ ਪਹੁੰਚ ਗਈ ਹੈ। ਦੋ ਪੁੱਤਰ ਦਿੱਤੇ ਪਰਮਾਤਮਾ ਨੇ, ਜੋੜਾ ਜੋੜਾ ਕਰਕੇ ਵਾਰਿਆ ਮੈਂ। ਪਰਮਾਤਮਾ ਨੇ ਦਿੱਤੇ ਸੀ, ਪਰਮਾਤਮਾ ਦੇ ਕੋਲੇ ਪਹੁੰਚ ਗਏ। ਹੁਣ ਅਸੀਂ ਕਹਿੰਦੇ ਜੀ ਸਾਡੇ ਨੇ, ਅਸੀਂ ਕਹਿੰਦੇ ਜੀ ਇਸ ਕਰਕੇ ਦੁੱਖ ਹੁੰਦਾ ਹੈ ਨਾ ਵੀ ਦਿੱਤੀ ਰੱਬ ਦੀ ਦਾਤ ਨੂੰ, ਦਿੱਤੀ ਗੁਰੂ ਦੀ ਦਾਤ ਨੂੰ ਜਦੋਂ ਬੰਦਾ ਆਪਣੀ ਸਮਝਣ ਬੈਠ ਜਾਂਦਾ ਹੈ, ਫਿਰ ਵਾਪਸ ਕਰਨ ਲੱਗਿਆਂ ਦੁੱਖ ਹੁੰਦਾ ਹੈ ਗੁਰਮੁਖੋ। ਇੱਦਾਂ ਇਹੀ ਗੱਲ ਗੁਰੂ ਪਾਤਸ਼ਾਹ ਸਾਨੂੰ ਸਮਝਾ ਰਹੇ ਨੇ। ਆਪਣੀ ਅਮਾਨ ਕਛ ਬਹੁਰ ਸ਼ਾਹ ਲੇ, ਅਗਿਆਨੀ ਮਨ ਰੋਸ ਕਰੇ। ਅਗਿਆਨੀ ਬੰਦੇ ਦਾ ਮਨ ਫਿਰ ਰੋਸ ਵਿੱਚ ਆਉਂਦਾ, ਗੁੱਸੇ ਵਿੱਚ ਆਉਂਦਾ, ਇਤਰਾਜ਼ ਜਤਾਉਂਦਾ, ਪਰਮਾਤਮਾ ਤੂੰ ਕਿਉਂ ਲੈ ਲਿਆ ਮੇਰੇ ਕੋਲੋਂ, ਕਿਉਂ ਲਿਆ? ਸਾਡੇ ਇਤਿਹਾਸ ਨੂੰ ਪੜ੍ਹੋ, ਸਿੱਖਾਂ ਨੇ ਗੁਰਮੁਖੋ ਕਦੇ ਰੋਸ ਕੀਤਾ ਹੀ ਨਹੀਂ। ਸਿੱਖ ਸਬਰ ਤੇ ਸੰਤੋਖ ਦਾ ਦੂਸਰਾ ਨਾਮ ਹੈ। ਸਿੱਖ ਤੁਰਿਆ ਫਿਰਦਾ ਸਬਰ ਤੇ ਸੰਤੋਖ ਦਾ ਪੁਤਲਾ ਹੈ। ਦੇਖੋ ਨਾ, ਜਦੋਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਬਾਣੀ ਪੜ੍ਹਦੇ ਹਾਂ, ਪਾਤਸ਼ਾਹ ਕਹਿੰਦੇ ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਮਿੱਟੀ ਦਾ ਪੁਤਲਾ ਦੇਖੋ ਕਿਵੇਂ ਮਾਇਆ ਦੇ ਇਸ਼ਾਰਿਆਂ ਤੇ ਨੱਚਦਾ ਹੈ।
ਮਾਇਆ ਦੇ ਇਸ਼ਾਰਿਆਂ ਤੇ ਨੱਚਦਾ ਹੈ, ਮਿੱਟੀ ਦਾ ਪੁਤਲਾ ਇਹ। ਜਬ ਕਛ ਪਾਵੈ ਤਬ ਗਰਬ ਕਰਤ ਹੈ। ਕਿੱਦਾਂ ਚਾਰ ਦਾਤਾਂ ਮਿਲ ਜਾਣ, ਕਿੱਦਾਂ ਦੁਨੀਆ ਨੂੰ ਦਿਖਾਉਂਦਾ ਇੱਦਾਂ ਵੀ ਆਹ ਵੀ ਆਪਣੇ ਕੋਲ ਹੈ ਜੀ, ਆਹ ਵੀ ਆਪਣੇ ਕੋਲ ਹੈ, ਆਹ ਵੀ ਆਪਣੇ ਕੋਲ ਹੈ। ਨਹੀਂ, ਪਾਤਸ਼ਾਹ ਕਹਿੰਦੇ ਇਹ ਚੀਜ਼ਾਂ ਤੈਨੂੰ ਅੰਤ ਨੂੰ ਦੁਖੀ ਕਰਨਗੀਆਂ, ਇਹ ਚੀਜ਼ਾਂ ਤੈਨੂੰ ਅੰਤ ਨੂੰ ਦੁਖੀ। ਗੁਰਮੁਖੋ ਕੀ ਕਾਰਨ ਹੈ? ਬੰਦੇ ਨੂੰ ਘਾਟਾ ਪੈ ਜੇ ਕਾਰੋਬਾਰ ਦੇ ਵਿੱਚ, ਮੰਨ ਲਓ ਹੋ ਜਾਂਦਾ ਕਈ ਵਾਰ, ਦੁਨੀਆ ਹੈ, ਕਿੰਨਾ ਦੁਖੀ ਹੁੰਦਾ, ਆਤਮ ਹੱਤਿਆ ਨਹੀਂ ਕਰ ਲੈਂਦੇ ਕਈ ਇੱਦਾਂ, ਹਾਏ ਜੀ ਆਤਮ ਹੱਤਿਆ ਹੀ ਕਰ ਲਈ। ਕਾਰਨ ਕੀ ਹੁੰਦਾ ਵੀ ਹਾਏ ਮੇਰਾ ਕਿਉਂ ਗਵਾਚ ਗਿਆ। ਤੇ ਜੇ ਗੁਰੂ ਕੋਲੇ ਲਿਆ ਕੇ ਬਿਠਾਇਆ ਹੋਵੇ ਤੇ ਗੁਰੂ ਕਵੇ ਨਹੀਂ ਭਾਈ ਤੇਰਾ ਕੁਛ ਵੀ ਨਹੀਂ ਹੈ, ਜੋ ਕੁਛ ਹੈ ਜਿੰਨਾ ਕੁ ਹੈ ਉਸ ਰੱਬ ਦਾ ਹੈ, ਜੋ ਕੁਛ ਲੈ ਰਿਹਾ ਉਹ ਆਪਣਾ ਹੀ ਲੈ ਰਿਹਾ, ਤੇਰਾ ਕੁਛ ਨਹੀਂ ਜਾ ਰਿਹਾ, ਜੋ ਕੁਛ ਤੇਰੇ ਕੋਲੇ ਬਚਿਆ ਉਹਦੇ ਲਈ ਸ਼ੁਕਰਾਨਾ ਕਰ। ਜੋ ਕੁਛ ਤੇਰੇ ਕੋਲੇ ਹੈ ਇਹ ਉਹ ਵੀ ਲੈ ਸਕਦਾ ਹੈ। ਏਕ ਭੀ ਨਾ ਦੇ 10 ਭੀ ਹਰ ਲੈ, ਇੱਕ ਨਾ ਤੈਨੂੰ ਦੇਵੇ 10 ਵੀ ਖੋਹ ਲਵੇ, ਤਉ ਮੂੜਾ ਕਉ ਕਹਾ ਕਰੇ। ਦੱਸ ਤੂੰ ਕੀ ਕਰ ਸਕਦਾ ਹੈ? ਕੁਛ ਵੀ ਨਹੀਂ। ਇਸ ਕਰਕੇ ਜੋ ਬਚਿਆ ਨਾ ਉਹਦੇ ਲਈ ਧੰਨਵਾਦ ਕਰ। ਇਹ ਵੀ ਉਹ ਮੰਗ ਸਕਦਾ ਹੈ, ਇਹ ਵੀ ਦਾਤਾਂ ਨਾ ਤੂੰ ਲਈ ਬੈਠਾ ਨਾ, ਇਹ ਵੀ ਉਹ ਮੰਗ ਸਕਦਾ ਹੈ। ਇਸ ਕਰਕੇ ਤੇਰਾ ਇੱਕੋ ਹੀ ਕਰਮ ਬਣਦਾ ਹੈ, ਤੂੰ ਸ਼ੁਕਰਾਨਾ ਕਰ ਉਸ ਪਰਮਾਤਮਾ ਦਾ। ਬਸ ਗੁਰਮੁਖੋ ਇਹੀ ਗੁਰੂ ਨੇ ਸਾਨੂੰ ਇਹੀ ਸਿਖਾਇਆ। ਇੱਦਾਂ ਕਰਕੇ ਦੇਖੋ ਨਾ, ਮੂਸਾ ਜੀ ਨੇ, ਓਸ਼ੋ ਇੱਕ ਕਹਾਣੀ ਲਿਖਦਾ ਇੱਕ ਓਂਕਾਰ ਦੇ ਵਿੱਚ, ਉਹ ਕਹਿੰਦਾ ਮੂਸਾ ਜੀ ਪੈਰ ਨੰਗੇ ਤੇ ਇੱਦਾਂ ਟਿੱਬਿਆਂ ਤੇ ਜਾ ਰਹੇ ਹੈ। ਹੁਣ ਬਹੁਤ ਵੱਡੇ ਭਗਤ ਸੀ ਖੁਦਾ ਦੇ, ਤੇ ਉਲਾਂਭਾ ਕੀ ਹੈ? ਐ ਖੁਦਾ ਕੀ ਤੇਰੀ ਬੰਦਗੀ, ਕੀ ਤੇਰੀ ਬੰਦਗੀ ਕਰਨ ਦਾ ਫਾਇਦਾ, ਪੈਰਾਂ ਤੋਂ ਤਾਂ ਨੰਗੇ ਤੁਰੇ ਫਿਰਦੇ ਆ। ਇਹ ਗੱਲ ਗੁਰਮੁਖੋ ਸੱਚ ਹੈ, ਕਦੇ ਵੀ ਗੁਰੂ ਦੀ ਬਾਣੀ ਪਰਮਾਤਮਾ ਦੇ ਸਿਮਰਨ ਨੂੰ ਦੁਨਿਆਵੀ ਦਾਤਾਂ ਦੇ ਨਾਲ ਕੰਪੈਰੀਜ਼ਨ ਨਾ ਕਰੀਏ ਵੀ ਆਹ ਚੀਜ਼ ਮਿਲੇਗੀ। ਇਹ ਬਹੁਤ ਕਮੀ ਆ ਸਾਡੇ ਅੰਦਰ। ਜਿਵੇਂ ਸਾਡੇ ਧਰਮ ਦੁਨੀਆ ਅੰਦਰ ਵੀ ਇੱਦਾਂ ਹੈ, ਹੈ ਨਾ। ਦੇਖੋ ਜੀ, ਪਰਮਾਤਮਾ ਦੀ ਕਿਰਪਾ ਹੋ ਗਈ, ਕੈਨੇਡਾ ਦਾ ਵੀਜ਼ਾ ਮਿਲ ਗਿਆ ਜੀ। ਅੱਛਾ ਵੀ ਜਿਨ੍ਹਾਂ ਨੂੰ ਨਹੀਂ ਮਿਲਿਆ ਉਹ ਤੇ ਕਿਰਪਾ ਹੀ ਨਹੀਂ ਗੀ। ਕਈ ਇੱਦਾਂ ਹੀ ਕਹਿੰਦੇ ਨੇ ਨਾ, ਠੀਕ ਹੈ, ਇਹ ਕਹਿ ਲਓ ਵੀ ਪਰਮਾਤਮਾ ਨੇ ਰੋਜੀ ਜੀ ਦਿੱਤੀ ਹੈ, ਬਸ ਇੱਦਾਂ ਜਿੱਥੇ ਜਿੱਥੇ ਹੈ, ਜਿਉਂ ਜਿਉਂ ਜਿੱਥੇ ਜਿੱਥੇ ਪਰਮਾਤਮਾ ਰੱਖਦਾ ਉੱਥੇ ਰਹਿਣਾ ਚਾਹੀਦਾ ਸ਼ੁਕਰਾਨੇ ਦੇ ਵਿੱਚ। ਜਿੱਥੇ ਕੋਈ ਲੈ ਰਿਹਾ, ਹੋ ਸਕਦਾ ਪਰਮਾਤਮਾ ਨੇ ਤੈਨੂੰ ਸਹੀ ਥਾਂ 'ਤੇ ਬਿਠਾਇਆ ਹੋਵੇ, ਹੋ ਸਕਦਾ ਨਾ ਇੱਦਾਂ। ਆ ਗੁਰਮੁਖੋ, ਆ ਗੁਰਮੇਜ ਸਿੰਘ ਜੀ ਬੈਠੇ ਨੇ, 3 ਮਹੀਨੇ ਪਹਿਲਾਂ ਮੈਂ ਗੱਲ ਕੀਤੀ ਸੀ ਵੀ ਮੈਂ ਜੀ 1 ਮਹੀਨੇ ਵਾਸਤੇ ਜਾਣਾ ਬਾਹਰ, ਭਾਈ ਸਾਹਿਬ ਤੁਹਾਨੂੰ ਯਾਦ ਹੋਏਗਾ। ਇੱਕ ਮੈਨੂੰ ਕਮੇਟੀ ਕਹਿੰਦੀ ਚਲੇ ਜਾਓ ਜੀ, ਚਲੇ ਜਾਓ ਜੀ। ਉੱਥੋਂ ਵਾਲਿਆਂ ਨੇ ਵੀ ਹਾਮੀ ਭਰਤੀ ਵੀ ਮੈਂ ਕੋਈ ਵਡਿਆਈ ਨਹੀਂ ਕਰਦਾ ਆਪਣੀ, ਪਰ ਇਹ ਮੰਨਣਾ ਚਾਹੀਦਾ ਸਾਨੂੰ। ਬਾਹਰ ਵਾਲਿਆਂ ਨੇ ਵੀ ਮਹੀਨੇ ਦੀ ਭਰ ਦਿੱਤੀ ਹਾਮੀ ਵੀ ਆ ਜਾਓ। ਇੱਥੋਂ ਵਾਲੀ ਕਮੇਟੀ ਨੇ ਮੈਨੂੰ ਕਹਿਤਾ ਵੀ ਚਲੇ ਜਾਓ, ਠੀਕ ਹੈ ਜੀ, ਮਹੀਨਾ ਦੇ ਜਾਓ ਜੀ ਬੰਦਾ ਆਪਣਾ। ਵਿਚਕਾਰ ਆ ਰਿਹਾ ਸੀ ਦਸੰਬਰ ਦਾ ਪ੍ਰੋਗਰਾਮ ਜਿਹੜਾ ਆਪਾਂ 7 ਦਿਨ ਕੀਤਾ। ਮੈਂ ਆਖਿਆ ਵੀ ਨਹੀਂ, ਉਹ ਨਹੀਂ ਜਾਣਾ ਛੱਡ ਕੇ, ਉਹ ਛੱਡ ਕੇ ਨਹੀਂ ਜਾਣਾ, ਕਿਉਂਕਿ 1 ਸਾਲ ਪਹਿਲਾਂ ਕੀਤਾ, ਦੁਬਾਰਾ ਕਰਾਂਗੇ ਤੇ ਸੰਗਤਾਂ ਨੂੰ ਯਾਦ ਰਹਿ ਜਾਏਗਾ ਵੀ ਸਾਡੇ ਹਰ ਸਾਲ ਹੁੰਦਾ ਹੁੰਦਾ। ਔਰ ਉਹ ਮੈਂ ਇਨਕਾਰ ਕੀਤਾ, ਮੈਂ ਕਿਹਾ ਵੀ ਮੈਂ ਨਹੀਂ ਆ ਸਕਦਾ। ਔਰ ਸੱਚ ਹੈ, ਮੈਨੂੰ ਇਸ ਗੱਲ 'ਤੇ ਮਾਣ ਹੋਇਆ ਵੀ ਹੋ ਸਕਦਾ ਜਿੰਨੀਆਂ ਅਸੀਸਾਂ, ਜਿੰਨਾ ਪਿਆਰ, ਜਿੰਨਾ ਸਤਿਕਾਰ ਉਹਨਾਂ 7 ਦਿਨਾਂ ਦੇ ਵਿੱਚ ਮਾਣਿਆ, ਉੱਥੇ ਨਹੀਂ ਸੀ ਮਿਲਣਾ, ਨਹੀਂ ਸੀ ਮਿਲਣਾ। ਹੋ ਸਕਦਾ ਵੀ 2-4 ਪੈਸੇ ਵੱਧ ਬਣ ਜਾਂਦੇ, ਕੁਛ ਨਹੀਂ ਸੀ ਹੋਣਾ ਉਹਦੇ ਨਾਲ। ਤੇ ਇੱਦਾਂ ਜਿੱਥੇ ਰੱਖਿਆ ਨਾ ਗੁਰੂ ਨੇ, ਉੱਥੇ ਆਪਣੇ ਆਪ ਨੂੰ ਸਮਝ ਲਈਏ ਵੀ ਸਹੀ ਹੈ, ਵੀ ਹਾਂ ਇੱਥੇ ਸਹੀ ਆ, ਬਸ ਮੈਂ ਯਤਨ ਕਰੋ ਚੰਗੇ ਲਈ, ਪਰ ਜਿੱਥੇ ਬੈਠੇ ਹੋ ਉਸ ਨੂੰ ਮਾੜਾ ਨਾ ਕਹੋ। ਯਤਨ ਕਰਨਾ ਉੱਚੇ ਥਾਂ ਤੇ ਜਾਣ ਲਈ, ਪਰ ਯਤਨ ਕਰੋ ਵੀ ਜਿੱਥੇ ਬੈਠੇ ਆ ਇੱਥੇ ਵੀ ਠੀਕ ਆ, ਜੇ ਰੱਬ ਦੀ ਰਹਿਮਤ ਨਾ ਹੋਵੇ ਇੱਥੋਂ ਵੀ ਥੱਲੇ ਜਾ ਸਕਦੇ ਆ। ਇਹ ਸੋਚਣਾ ਚਾਹੀਦਾ ਵੀ ਜਿੱਥੇ ਬੈਠੇ ਆ ਉੱਪਰ ਲਈ ਸ਼ੁਕਰਾਨਾ, ਉੱਪਰ ਲਈ ਯਤਨ ਕਰ, ਜਿੱਥੇ ਬੈਠਾ ਉਹਦੇ ਲਈ ਸ਼ੁਕਰਾਨਾ ਕਰ, ਇਦੋਂ ਥੱਲੇ ਵੀ ਰੱਬ ਘੱਲ ਸਕਦਾ। ਤਾਂ ਇਹ ਹੋਣਾ ਚਾਹੀਦਾ। ਗੁਰੂ ਨੇ ਸਾਨੂੰ ਇਹੀ ਸਿਖਾਇਆ ਗੁਰਮੁਖੋ। ਇਸ ਕਰਕੇ ਉਹ ਮੂਸਾ ਜੀ ਜਾ ਰਹੇ ਨੇ, ਖੈਰ ਗੱਲ ਤੇ ਆਈਏ। ਜਾਂਦਾ, ਐ ਪਰਮਾਤਮਾ ਕੀ ਤੇਰੀ ਬੰਦਗੀ, ਚੱਪਲਾਂ ਤੇ ਜੁੱਤੇ ਤਾਂ ਪੈਰਾਂ 'ਚ ਨਹੀਂ, ਨੰਗੇ ਪੈਰੀਂ ਤੁਰੇ ਫਿਰਦੇ ਆ। ਇੱਦਾਂ ਉਲਾਂਭੇ ਦਿੰਦਿਆਂ ਹੋਇਆਂ ਜਾ ਰਹੇ ਨੇ। ਇੱਦਾਂ ਜਦੋਂ ਨਾ ਇੱਦਾਂ ਮਸੀਤ ਦੀਆਂ ਪੌੜੀਆਂ ਚੜ੍ਹੇ, ਮੂਸਾ ਜੀ ਚੜ੍ਹੇ ਪੌੜੀਆਂ ਮਸੀਤ ਦੀਆਂ, ਤੇ ਮਸੀਤ ਦੀਆਂ ਪੌੜੀਆਂ ਤੋਂ ਥੱਲੇ ਇੱਕ ਸੱਜਣ ਉਤਰਦਾ ਪਿਆ। ਉਹਦੀਆਂ ਦੋਨੇ ਲੱਤਾਂ ਹੀ ਨਹੀਂ, ਗੋਡਿਆਂ ਦੇ ਕੋਲੋਂ ਲੱਤਾਂ ਕੱਟੀਆਂ ਹੋਈਆਂ ਨੇ ਤੇ ਹੱਥਾਂ ਦੇ ਸਹਾਰੇ ਉਹ ਇੱਦਾਂ ਪੌੜੀਆਂ ਉਤਰ ਰਿਹਾ ਹੈ। ਉਹਨੂੰ ਦੇਖਿਆ ਆਉਂਦਿਆਂ ਨੂੰ, ਕਹਿਣ ਲੱਗੇ ਤਾਂ ਮੇਰੇ ਨਾਲੋਂ ਵੀ ਦੁਖੀ ਹੈ। ਫਿਰ ਲੱਗਿਆ ਇਹ ਤਾਂ ਮੇਰੇ ਨਾਲੋਂ ਵੀ ਦੁਖੀ ਹੈ। ਚੜ੍ਹਦਿਆਂ ਚੜ੍ਹਦਿਆਂ ਮੂਸਾ ਜੀ ਉੱਪਰ ਚੜ੍ਹ ਰਹੇ ਨੇ, ਉਹ ਥੱਲੇ ਉਤਰ ਰਿਹਾ ਹੈ। ਇੱਦਾਂ ਸਲਾਮ ਕੀਤੀ, ਨਾਲ ਕਹਿਣ ਲੱਗੇ ਸੱਜਣਾ ਤੂੰ ਤਾਂ ਮੇਰੇ ਨਾਲੋਂ ਵੀ ਦੁਖੀ ਹੈ। ਉਹ ਕਹਿਣ ਲੱਗਾ ਮੈਂ ਕਿਉਂ ਦੁਖੀ ਹਾਂ, ਮੈਂ ਤੇ ਚੰਗਾ ਭਲਾ ਹਾਂ, ਮੈਂ ਤੇ ਰੱਬ ਤੇ ਉਲਾਂਭੇ ਦੇ ਰਿਹਾ ਸੀ ਵੀ ਪਰਮਾਤਮਾ ਮੈਨੂੰ ਜੁੱਤਾ ਨਹੀਂ ਦਿੱਤਾ ਪੈਰ ਦੇ ਵਿੱਚ, ਤੈਨੂੰ ਤੇ ਰੱਬ ਨੇ ਪੈਰ ਹੀ ਨਹੀਂ ਦਿੱਤੇ।
ਉਹ ਕਹਿੰਦਾ ਦੁਖੀ ਤੂੰ ਹੋਏਗਾ, ਮੈਂ ਕੋਈ ਦੁਖੀ ਨਹੀਂ, ਫਿਰ ਵੀ ਮੈਂ ਤੇ ਰੱਬ ਦਾ ਸ਼ੁਕਰਾਨਾ ਹੀ ਕਰਦਾ। ਐ ਪਰਮਾਤਮਾ, ਤੂੰ ਮੇਰੇ ਕੋਲੋਂ ਪੈਰ ਖੋਹ ਲਏ, ਪਰ ਮੇਰੇ ਹੱਥਾਂ ਨੂੰ ਸ਼ਕਤੀ ਦਿੱਤੀ। ਜੇ ਤੂੰ ਮੈਨੂੰ ਹੱਥ ਵੀ ਨਾ ਦਿੰਦਾ, ਦੱਸ ਤੇਰਾ ਮੈਂ ਕੀ ਕਰ ਲੈਂਦਾ। ਜੇ ਤੂੰ ਮੈਨੂੰ ਹੱਥ ਵੀ ਨਾ ਦਿੰਦਾ, ਦੱਸ ਫੇਰ ਪਰਮਾਤਮਾ ਤੇਰਾ ਮੈਂ ਕੀ ਕਰ ਲੈਂਦਾ। ਮੈਂ ਸ਼ੁਕਰਾਨਾ ਕਰਦਾ, ਐ ਖੁਦਾ ਤੂੰ ਮੇਰੇ ਹੱਥਾਂ 'ਚ ਤਾਕਤ ਦਿੱਤੀ ਹੈ। ਮੈਂ ਪੈਰਾਂ ਨੂੰ ਦੇਣ ਦਾ ਉਲਾਂਭਾ ਨਹੀਂ ਦਿੰਦਾ, ਮੈਂ ਤੇ ਹੱਥ ਮਿਲ ਗਏ ਨੇ, ਸ਼ੁਕਰਾਨਾ ਹੀ ਕਰਦਾ ਹਾਂ। ਇਹ ਹੈ ਗੁਰਮੁਖੋ ਸਬਰ ਤੇ ਜ਼ਿੰਦਗੀ ਦਾ ਸੰਤੋਖ। ਇੱਦਾਂ ਜੀਣਾ ਚਾਹੀਦਾ। ਜੋ ਦਿੱਤਾ ਹੈ ਨਾ ਪਰਮਾਤਮਾ ਨੇ, ਪਹਿਲਾਂ ਉਹਦਾ ਧੰਨਵਾਦ ਕਰਨਾ ਸਿੱਖੀਏ, ਫਿਰ ਅਗਲਾ ਸੋਚੀਏ ਵੀ ਮੰਗਣਾ ਕੀ ਹੈ। ਮੰਗਣਾ ਤੇ ਹੈ, ਅੱਗੇ ਤਾਂ ਵਧਣਾ ਹੀ ਹੈ, ਤਰੱਕੀ ਤਾਂ ਜੀਵਨ 'ਚ ਕਰਨੀ ਹੈ, ਪਰ ਸਭ ਤੋਂ ਪਹਿਲਾਂ ਕੀ ਹੈ? ਜੋ ਹੈ ਉਹਦਾ ਸ਼ੁਕਰਾਨਾ। ਨਹੀਂ ਤੇ ਇਹ ਵੀ ਰੱਬ ਲੈ ਸਕਦਾ ਹੈ। ਇੱਦਾਂ ਯਾਦ ਰੱਖੀਏ, ਫਿਰ ਕੀ ਕਰ ਲਵਾਂਗੇ ਅਸੀਂ। ਪਾਤਸ਼ਾਹ ਕਹਿੰਦੇ ਨੇ ਆਪਣੀ ਅਮਾਨ ਕਛ ਬਹੁਰ ਸ਼ਾਹ ਲੇ, ਜੇ ਉਹ ਸ਼ਾਹ ਆਪਣੀ ਅਮਾਨਤ ਨੂੰ ਵਾਪਸ ਮੰਗ ਲਵੇ। ਅਗਿਆਨੀ ਮਨ ਰੋਸ ਕਰੇ, ਅਗਿਆਨੀ ਦਾ ਮਨ ਰੋਸ ਕਰਦਾ ਹੈ, ਗੁੱਸੇ 'ਚ ਆ ਜਾਂਦਾ ਹੈ, ਪ੍ਰਮਾਤਮਾ ਤੂੰ ਕਿਉਂ ਖੋਹ ਲਿਆ ਮੇਰੇ ਕੋਲੋਂ, ਮੇਰਾ ਸੀ ਉਹ ਨਹੀਂ ਭਾਈ ਤੇਰਾ ਨਹੀਂ ਸੀ। ਕਹਿ ਨਾ ਤੂੰ ਮਨ ਤਨ ਤੇਰਾ ਧਨ ਵੀ ਤੇਰਾ, ਕਹਿਣਾ ਚਾਹੀਦਾ ਹੈ। ਸਭ ਕੁਛ ਤੇਰਾ ਹੈ। ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਕਹਿੰਦੇ ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ। ਗੁਰਮੁਖੋ ਮੈਂ ਨਾ ਕਈ ਵਾਰ ਮਨ ਵਿਚਾਰਦਾ ਹੁੰਦਾ, ਅਸੀਂ ਕਹਿੰਦੇ ਜੀ ਮੈਂ ਪਰਮਾਤਮਾ ਨੂੰ ਇਹ ਦਿੱਤਾ ਇਹ ਦਿੱਤਾ। ਇਹ ਚੇਤਾ ਰੱਖੀਏ ਵੀ ਜੋ ਪਰਮਾਤਮਾ ਨੇ ਦਿੱਤਾ ਉਹ ਅਸੀਂ ਦੇ ਰਹੇ ਹਾਂ ਪਰਮਾਤਮਾ ਨੂੰ। ਗੁਰੂ ਜੀ ਸਾਡੇ ਕੋਲੋਂ ਕੁਛ ਵੀ ਨਹੀਂ ਮੰਗਦੇ। ਕੀ ਮੰਗਦੇ ਨੇ? ਐ ਇਨਸਾਨ, ਜੋ ਤੈਨੂੰ ਰੱਬ ਨੇ ਦਿੱਤਾ ਨਾ, ਉਹ ਤੂੰ ਰੱਬ ਦੀ ਬੰਦਗੀ ਚਲਾ ਦੇ। ਗੁਰੂ ਜੀ ਕੁਛ ਨਹੀਂ ਕਹਿੰਦੇ ਸਾਨੂੰ। ਪਾਤਸ਼ਾਹ ਜੀ ਕੀ ਕਹਿੰਦੇ ਨੇ? ਜੋ ਤੈਨੂੰ ਰੱਬ ਨੇ ਦਿੱਤਾ ਉਹੀ ਰੱਬ ਦੀ ਬੰਦਗੀ ਚਲਾ ਦੇ। ਪਰਮਾਤਮਾ ਨੇ ਤੈਨੂੰ ਸਰੀਰ ਦਿੱਤਾ, ਇਹ ਉਹਦੀ ਸੇਵਾ ਦੇ ਵਿੱਚ ਲਾ ਦੇ। ਪਰਮਾਤਮਾ ਨੇ ਤੈਨੂੰ ਹੱਥ ਦਿੱਤੇ ਨੇ, ਉਹਦੀ ਸੇਵਾ ਦੇ ਵਿੱਚ ਲਾ। ਪਰਮਾਤਮਾ ਨੇ ਤੈਨੂੰ ਜ਼ਬਾਨ ਦਿੱਤੀ ਹੈ, ਇਹ ਕਿੱਥੋਂ ਲੈ ਕੇ ਦਿੱਤੀ ਰੱਬ ਨੇ, ਉਹਦੀ ਬੰਦਗੀ ਚ ਲਾ। ਪਰਮਾਤਮਾ ਨੇ ਤੈਨੂੰ ਅੱਖਾਂ ਦਿੱਤੀਆਂ ਨੇ, ਉਹਨੂੰ ਦੇਖਣ ਦੇ ਵਿੱਚ ਲਾ। ਪਰਮਾਤਮਾ ਨੇ ਤੈਨੂੰ ਕੰਨ ਦਿੱਤੇ ਨੇ, ਉਸ ਪਰਮਾਤਮਾ ਦੀ ਬੰਦਗੀ ਸੁਣਨ ਦੇ ਵਿੱਚ ਲਾ। ਜੋ ਤੈਨੂੰ ਰੱਬ ਨੇ ਦਿੱਤਾ ਉਹੀ ਤੂੰ ਰੱਬ ਵਾਲੇ ਪਾਸੇ ਲਾ ਦੇ। ਆਪਣਾ ਕੁਛ ਨਾ ਦੇ ਰੱਬ ਨੂੰ।
ਆਪਣਾ ਕੁਛ ਵੀ ਦੇਣ ਦੀ ਲੋੜ ਨਹੀਂ ਗੁਰਮੁਖੋ ਰੱਬ ਨੂੰ, ਜੋ ਰੱਬ ਨੇ ਦਿੱਤਾ ਹੈ ਬਸ ਉਹੀ ਰੱਬ ਵਾਲੇ ਪਾਸੇ ਲਾ ਦਈਏ। ਆਪਣੀ ਅਮਾਨ ਕਛ ਬੌਰ ਛਾਲੇ, ਅਗਿਆਨੀ ਮਨ ਰੋਸ ਕਰੇ। ਆਪਣੀ ਪ੍ਰਤੀਤ, ਆਪਣਾ ਵਿਸ਼ਵਾਸ, ਆਪਣਾ ਭਰੋਸਾ ਆਪ ਹੀ ਖੋਵੈ, ਆਪ ਹੀ ਇਹ ਗਵਾ ਬੈਠਦਾ ਹੈ। ਬਹੁਰ ਉਸ ਕਾ, ਉਸ ਕਾ ਕਿਹਦਾ? ਜਿਹੜਾ ਲੈ ਕੇ ਮੁੱਕਰ ਗਿਆ, ਜਿਹੜਾ ਲੈ ਕੇ ਨਾਸ਼ੁਕਰਾ ਬਣ ਗਿਆ, ਜਿਹੜਾ ਅਮਾਨ ਰੱਖ ਕੇ ਦੇਣ ਨੂੰ ਵਾਪਸ ਕਰਨ ਨੂੰ ਤਿਆਰ ਨਹੀਂ ਹੈ ਉਸ ਦਾ। ਬਹੁਰ ਉਸ ਕਾ ਵਿਸ਼ਵਾਸ ਨਾ ਹੋਵੈ, ਜਿਸ ਕੀ ਬਸਤ ਤਿਸ ਆਗੈ ਰਾਖੈ। ਕਿੱਦਾਂ ਸੁਖੀ ਹੋਏਗਾ? ਜਿਸ ਦੀ ਵਸਤੂ ਹੈ, ਜਿਸ ਦੀ ਦਾਤ ਹੈ, ਤਿਸ ਆਗੈ ਰਾਖੈ, ਉਹਦੇ ਅੱਗੇ ਰੱਖ ਦੇ। ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਐ ਪਾਈਐ। ਆਹ ਕੰਮ ਕਰ, ਉਹਦੀਆਂ ਵਸਤੂਆਂ ਉਹਦੇ ਅੱਗੇ ਰੱਖ ਦੇ, ਉਹਦੇ ਹੁਕਮ ਨੂੰ ਮੰਨਣਾ ਸ਼ੁਰੂ ਕਰ ਦੇ ਬਸ। ਜਿਸ ਕੀ ਬਸਤ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ। ਤੇ ਉਸ ਪ੍ਰਭੂ ਦੀ ਆਗਿਆ ਨੂੰ, ਉਹਦੇ ਹੁਕਮ ਨੂੰ ਮੱਥਾ ਇੱਦਾਂ ਮੱਥਾ ਰੱਖ ਕੇ ਸਵੀਕਾਰ ਕਰ ਲੈ। ਮਾਨੈ ਮੱਥ ਦਾ ਅਰਥ ਹੁੰਦਾ 100% ਮੰਨ ਲੈ। ਉਸ ਤੇ ਚੌਗੁਣ ਕਰੈ ਨਿਹਾਲ। ਜੇ ਤੂੰ ਇਹ ਕਰ ਲਵੇਂ ਚੌਗੁਣ, ਚਾਰ ਗੁਣਾ, ਪਰਮਾਤਮਾ ਤੈਨੂੰ ਚਾਰ ਗੁਣਾ ਵੱਧ ਦਾਤਾਂ ਦੇਵੇਗਾ। ਕਿਉਂ ਦੇਵੇਗਾ? ਇਹਦੇ ਕੋਲੋਂ ਜਦੋਂ ਮੰਗ ਲਈਏ ਵਾਪਸ ਕਰ ਦਿੰਦਾ, ਇਹਨੂੰ ਤਾਂ ਜਿੰਨਾ ਕੁਛ ਮਰਜ਼ੀ ਦੇ ਦਈਏ। ਜਿਹਨੇ ਲੈ ਕੇ ਮੁੱਕਰ ਜਾਣਾ, ਵਾਪਸ ਨਹੀਂ ਕਰਨਾ, ਉਹਨੂੰ ਕੋਈ ਦੇਣ ਨੂੰ ਤਿਆਰ ਨਹੀਂ ਹੁੰਦਾ। ਜਿਹਨੇ ਇਹ ਕਹਿਣਾ ਵੀ ਤੇਰੀਆਂ ਦਿੱਤੀਆਂ ਹੋਈਆਂ ਨੇ ਭਾਈ, ਜਦੋਂ ਮਰਜ਼ੀ ਲੈ ਜੀ, ਤਿਆਰ ਪਈਆਂ ਨੇ, ਇੱਦਾਂ ਆਪਾਂ ਕਹਾਂਗੇ ਇਹਦੇ ਕੋਲੇ ਤਾਂ ਕੁਛ ਮਰਜ਼ੀ ਰੱਖ ਦਿਓ, ਇਹਨੂੰ ਕੁਛ ਮਰਜ਼ੀ ਦੇ ਦਿਓ। ਇੱਦਾਂ ਹੀ ਹੈ। ਉਸ ਤੇ ਚੌਗਣ ਕਰੈ ਨਿਹਾਲ, ਉਸ ਨੂੰ ਤਾਂ ਪਰਮਾਤਮਾ ਚਾਰ ਗੁਣਾ ਵੱਧ ਨਿਹਾਲ ਕਰਦਾ ਹੈ। ਜਿਹੜਾ ਉਸ ਪਰਮਾਤਮਾ ਦੀ ਆਗਿਆ ਨੂੰ ਮੰਨਦਾ, ਉਹਦੇ ਸ਼ੁਕਰਾਨੇ ਨੂੰ ਮੰਨਦਾ, ਉਹ ਦਿੱਤੀਆਂ ਹੋਈਆਂ ਦਾਤਾਂ ਨੂੰ ਵਾਪਸ ਕਰਕੇ ਰੋਸ ਨਹੀਂ ਕਰਦਾ, ਉਸ ਨੂੰ ਪਰਮਾਤਮਾ ਚਾਰ ਗੁਣਾ ਵੱਧ ਖੁਸ਼ੀਆਂ ਦਿੰਦਾ ਹੈ। ਚੌਗਣ ਕਰੈ ਨਿਹਾਲ ਨਾਨਕ ਸਾਹਿਬ ਸਦਾ ਦਿਆਲ। ਹੇ ਨਾਨਕ, ਉਹ ਸਾਹਿਬ ਸਦਾ ਹੀ ਦਇਆ ਵਿੱਚ ਆ ਕੇ ਸਭ ਨੂੰ ਦਾਤਾਂ ਦਿੰਦਾ ਹੈ। ਬਸ ਬੰਦਿਆ, ਉਹਦੀਆਂ ਦਾਤਾਂ ਲੈ, ਉਹਦਾ ਸ਼ੁਕਰਾਨਾ ਕਰ, ਤੇ ਜਦੋਂ ਉਹ ਮੰਗਦਾ ਰੋਸ ਨਾ ਕਰੀ, ਉਹਦਾ ਧੰਨਵਾਦ ਕਰੀ। ਪਾਤਸ਼ਾਹ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ।